ਟੈਂਕਰ ਡਰਾਈਵਰਾਂ ਦੀ ਹੜਤਾਲ ਕਾਰਨ ਪੈਟਰੋਲ ਪੰਪਾਂ ਤੇ ਹਾਹਾਕਾਰ, ਸਬਜ਼ੀ ਤੇ ਦੁੱਧ ਸਪਲਾਈ ਤੇ ਪਵੇਗਾ ਅਸਰ। ਹਿੱਟ ਐਂਡ ਰਨ ਕਾਨੂੰਨ ਖਿਲਾਫ ਪੰਜਾਬ ਦੇ ਟਰਾਂਸਪੋਰਟਰ ਤੇ ਟਰੱਕ ਚਾਲਕਾਂ ਦੀ ਹੜਤਾਲ ਦੂਜੇ ਦਿਨ ਵੀ ਜਾਰੀ ਹੈ। ਇਸ ਕਾਰਨ ਆਮ ਲੋਕ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਦੇ ਖਦਸ਼ੇ ਕਾਰਨ ਪੈਟਰੋਲ ਪੰਪਾਂ ਉੱਤੇ ਪੁੱਜ ਰਹੇ ਹਨ, ਜਿਸ ਕਾਰਨ ਪੰਪਾਂ ਦੇ ਬਾਹਰ ਲੰਮੀਆਂ-ਲੰਮੀਆਂ ਲਾਈਨਾਂ ਲੱਗ ਗਈਆਂ ਹਨ। ਜੇਕਰ ਅੱਜ ਸ਼ਾਮ ਤੱਕ ਹੜਤਾਲ ਖਤਮ ਨਹੀਂ ਹੋਈ ਤਾਂ ਪੈਟਰੋਲ ਪੰਪ ਮਾਲਕਾਂ ਤੋਂ ਇਲਾਵਾ ਆਮ ਲੋਕ ਵੀ ਗੰਭੀਰ ਦਿੱਕਤ ਵਿੱਚ ਆ ਜਾਣਗੇ। ਸੰਭਾਵਨਾ ਹੈ ਕਿ ਸੂਬੇ ਦੇ 45% ਪੈਟਰੋਲ ਪੰਪਾਂ ਉੱਪਰ ਤੇਲ ਖਤਮ ਹੋ ਜਾਵੇਗਾ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਕਰੀਬ 3600 ਪੈਟਰੋਲ ਪੰਪ ਹਨ, ਜਿੱਥੇ ਤੇਲ ਦੀ ਸਪਲਾਈ ਮੁੱਖ ਤੌਰ ਤੇ ਬਠਿੰਡਾ, ਜਲੰਧਰ ਤੇ ਸੰਗਰੂਰ ਤੋਂ ਟੈਂਕਰਾਂ ਵਿੱਚ ਹੁੰਦੀ ਹੈ। ਇਸ ਕੰਮ ਵਿੱਚ ਟਰੱਕ, ਟੈਂਕਰ, ਪਿਕਅਪ ਅਤੇ ਹੋਰ ਕਈ ਤਰ੍ਹਾਂ ਦੇ ਵਾਹਨ ਵਰਤੇ ਜਾਂਦੇ ਹਨ, ਜਦੋਂ ਕਿ ਤੇਲ ਕੰਪਨੀਆਂ ਦੇ ਵੀ ਆਪਣੇ ਵਾਹਨ ਹਨ। ਹੜਤਾਲ ਕਾਰਨ ਤੇਲ ਕੰਪਨੀਆਂ ਦੀਆਂ ਗੱਡੀਆਂ ਵੀ ਤੇਲ ਦੀ ਢੋਆ ਢੁਆਈ ਕਰਨ ਤੋਂ ਅਸਮਰੱਥ ਹਨ।
ਇਹ ਪੱਖੋਵਾਲ ਰੋਡ, ਫੁੱਲਾਂਵਾਲ ਚੁੰਗੀ ਜੀ।
ਅੱਛਾ ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ ਪੈਟਰੋਲ ਪੰਪਾਂ ਤੇ, ਜਿਹੜਾ ਪੈਟਰੋਲ ਜਾਂ ਡੀਜ਼ਲ ਖਤਮ ਹੋ ਗਿਆ ਜੀ?
ਪੈਟਰੋਲ ਜਿਹੜਾ ਹੈਗਾ ਜੀ, ਉਹ ਵੀ ਖਤਮ ਹੈ ਕੱਲ੍ਹ ਦਾ ਹੀ। ਸਿਰਫ ਇੱਕ XP 100 petrol ਸਾਡੇ ਕੋਲ ਇਸ ਟਾਈਮ ਮੌਜੂਦ ਹੈ, ਜਿਹੜਾ ਕਸਟਮਰ ਨੂੰ ਦੇ ਰਹੇ ਹਾਂ। ਡੀਜ਼ਲ ਚੰਦ ਮਿੰਟਾਂ ਦੇ ਵਿੱਚ ਸਾਡੇ ਕੋਲੇ ਖਤਮ ਹੋਣ ਵਾਲਾ ਹੈ। ਡਰਾਈਵਰਾਂ ਦੀ ਹੜਤਾਲ ਹੋਣ ਕਰਕੇ ਗੱਡੀਆਂ ਜਿਹੜੀ 3 ਦਿਨ ਤੋਂ ਕੋਈ ਨਹੀਂ ਭਰੀਆਂ ਜੀ।
ਲੋਕਾਂ 'ਚ ਹਫੜਾ ਦਫੜੀ ਮਚੀ ਹੋਈ ਹੈ।
ਲੋਕਾਂ 'ਚ ਹਫੜਾ ਦਫੜੀ ਮਚੀ ਆ, ਅਸੀਂ ਕੰਟਰੋਲ ਕਰ ਰਹੇ ਹਾਂ, ਮਾਰਨਿੰਗ ਦੇ ਲੱਗੇ ਹੋਏ ਹਾਂ।
ਅੱਛਾ ਜੀ, ਕੀ ਅਪੀਲ ਕਰੋਗੇ, ਕਿਉਂਕਿ ਵੱਡੀ ਗਿਣਤੀ 'ਚ ਅਸੀਂ ਦੇਖ ਰਹੇ ਹਾਂ ਵੀ ਲੋਕ ਆ ਰਹੇ ਨੇ, ਤੁਸੀਂ ਗੇਟ ਵੀ ਬੰਦ ਕਰਨ ਤੇ ਮਜਬੂਰ ਹੋ ਗਏ?
ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਉਹ ਡਰਾਈਵਰਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਤੇ ਜਲਦ ਤੋਂ ਜਲਦ ਇਸ ਸਟ੍ਰਾਈਕ ਨੂੰ ਖਤਮ ਕੀਤਾ ਜਾਵੇ।
ਲੋਕਾਂ ਨੂੰ ਪਤਾ ਨਹੀਂ ਸੀ ਇਸ ਬਾਰੇ, ਜਾਣਕਾਰੀ ਨਹੀਂ ਸੀ?
ਲੋਕਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਹਾਂਜੀ, ਅਚਾਨਕ ਖੱਜਲ ਖਰਾਬ ਹੋ ਰਹੇ ਨੇ ਲੋਕ।
ਅਚਾਨਕ ਖੱਜਲ ਖਰਾਬ ਲੋਕ ਵੀ ਹੋ ਰਹੇ ਆ, ਅਸੀਂ ਵੀ ਹੋ ਰਹੇ ਹਾਂ। 100 ਪੈਟਰੋਲ ਹੈ, ਜਦੋਂ ਮਰਜ਼ੀ ਜਿਹੜੇ ਮਰਜ਼ੀ ਆਫੀਸਰ ਤੋਂ, ਕੰਪਨੀ ਦੇ ਆਫੀਸਰ ਤੋਂ ਪਤਾ ਕਰ ਸਕਦੇ ਹੋ, ਗੋਪਾਲਾ ਪੈਟਰੋ ਤੇ 160 ਰੁਪਏ ਲੀਟਰ ਵਾਲਾ ਪੈਟਰੋਲ ਹਾਜ਼ਰ ਹੈ। ਉਹ ਜਦ ਤੱਕ ਡਰਾਈ ਨਹੀਂ ਹੁੰਦਾ, ਅਸੀਂ ਲੋਕਾਂ ਨੂੰ ਦੱਸ ਕੇ ਪਾ ਰਹੇ ਹਾਂ।
ਲੋਕਾਂ 'ਚ ਵਹਿਮ ਹੈ ਕਿ ਲੋਕ ਕਹਿੰਦੇ ਵੀ ਮਹਿੰਗਾ ਵੇਚਣ ਲੱਗ ਗਏ।
ਇਸ ਚੀਜ਼ ਦਾ ਕੰਪਨੀ ਤੋਂ ਪਤਾ ਕਰਾਇਆ ਜਾ ਸਕਦਾ ਹੈ।
ਹਾਂ, ਵੀ ਪੈਟਰੋਲ ਹੀ ਉਹ ਮਹਿੰਗਾ।
ਵੀ ਉਹ ਪੈਟਰੋਲ ਹੀ 160 ਰੁਪਏ ਲੀਟਰ ਹੈ। ਅਸੀਂ
ਮਸ਼ੀਨ ਨੂੰ ਤਾਂ ਛੇੜਖਾਨੀ ਕਰ ਹੀ ਨਹੀਂ ਸਕਦੇ।
ਨਾਮ ਆ ਜੀ?
ਰਾਮ ਕੁਮਾਰ ਛਾਵੜਾ ਜੀ।
ਅੱਛਾ, ਇੱਕਦਮ ਪੈਟਰੋਲ ਪੰਪਾਂ ਤੇ ਜਿਹੜੀ ਹੜਤਾਲ ਹੋਈ, ਕਿੰਨੇ ਕੁ ਲੋਕ ਜਿਹੜੇ ਨੇ ਆ ਰਹੇ ਨੇ ਜਾਂ ਕਿਸ ਤਰ੍ਹਾਂ ਦੇ ਹਾਲਾਤ?
ਦੇਖੋ ਜੀ, ਲੋਕ ਬਹੁਤ ਪਰੇਸ਼ਾਨ ਨੇ। ਜਿਹੜੀ ਹੜਤਾਲ ਕੀਤੀ ਹੈ, ਟਰੱਕ ਡਰਾਈਵਰਾਂ ਨੂੰ ਚਾਹੀਦਾ ਹੈਗਾ ਸਰਕਾਰ ਦੇ ਨਾਲ ਬੈਠ ਕੇ ਗੱਲ ਕਰਨ। ਹੜਤਾਲ ਦਾ ਕੋਈ ਹੱਲ ਥੋੜ੍ਹੀ ਆ ਵੀ ਹੜਤਾਲ ਦੇ ਨਾਲ ਪਬਲਿਕ ਕਿੰਨੀ ਡਿਸਟਰਬ ਹੋ ਰਹੀ ਹੈ। ਪਬਲਿਕ ਨੂੰ ਤੰਗ ਕਰਨ ਵਾਲਾ ਕੰਮ ਹੈ, ਹੜਤਾਲ ਕਾਹਦੀ ਹੈ?
ਹਾਂ, ਹੁਣ ਕੀ ਹਾਲਾਤ ਕੀ ਨੇ ਪੰਪ ਦੇ?
ਹਾਲਾਤ ਅਜੇ ਤਾਂ ਦੇਖੋ, ਉੱਥੇ ਹੜਤਾਲ ਜਾਰੀ ਆ। ਜੋ ਜਲੰਧਰ ਤੋਂ ਪਤਾ ਲੱਗਿਆ, ਹੁਣੇ ਫੋਨ ਕਰਕੇ ਪੁੱਛਿਆ ਸੀ, ਉੱਥੇ ਹੜਤਾਲ ਜਾਰੀ ਆ ਜੇ।
ਪੰਪ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪੰਪ ਦੇ ਹਾਲਾਤ ਇਦਾਂ ਦੇ ਨੇ, ਤੁਸੀਂ ਦੇਖ ਹੀ ਰਹੇ ਹੋ ਸਾਰੇ ਸਾਹਮਣੇ ਅਸੀਂ ਤੇ ਜਿਹੜਾ ਤੇਲ ਹੈਗਾ ਵੇਚ ਰਹੇ ਆ, ਅਸੀਂ ਤੇ ਕਿਸੇ ਨੂੰ ਮੋੜਨਾ ਨਹੀਂਗਾ, ਜਿਹੜਾ ਤੇਲ ਹੈਗਾ ਦੇਣਾ ਹੀ ਆ।
ਕਿੰਨਾ ਕੁ ਤੇਲ ਬਚਿਆ ਜੀ?
ਜਿਹੜਾ ਬਚਿਆ ਸੀ ਉਹੀ ਦੇ ਰਹੇ ਆ।
ਡੀਜ਼ਲ?
ਡੀਜ਼ਲ ਵੀ ਜਿਹੜਾ ਬਚਿਆ ਸੀ ਉਹ ਵੀ ਖਾਲੀ ਹੋ ਰਿਹਾ ਬਸ।
ਕਹਿੰਦੇ ਪੈਟਰੋਲ ਤਾਂ ਪਹਿਲਾਂ ਹੀ ਖਤਮ ਹੋ ਗਿਆ ਸੀ ਪੈਟਰੋਲ।
ਨਹੀਂ, ਇਹ ਪੈਟਰੋਲ ਦੇ ਰਹੇ ਆ, ਥੋੜਾ ਜਿਹਾ ਹੈਗਾ ਸਾਡੇ ਕੋਲ, ਉਹ ਦੇ ਰਹੇ ਆ ਜੀ।
ਅੱਛਾ, ਦੇ ਰਹੇ ਹੋ ਲੋਕਾਂ ਨੂੰ।
ਹਾਂਜੀ, ਅਸੀਂ
ਕੀ ਗੱਲ ਹੋ ਗਈ ਜੀ, ਕਿੱਥੇ ਆਏ ਹੋ?
ਇੱਥੇ ਪੰਪ ਤੇ ਹੀ ਖੜੇ ਆ, ਹੋਰ ਕਿੱਥੇ ਖੜੇ ਆ?
ਅੱਛਾ, ਕੀ ਪ੍ਰੋਬਲਮ ਆ ਗਈ ਹੈ?
160 ਰੁਪਏ ਲੀਟਰ ਹੋ ਗਿਆ।
ਤੇਲ?
ਹਾਂ।
ਨਹੀਂ, ਇਹ ਕਹਿੰਦੇ ਤੇਲ ਹੀ ਮਹਿੰਗਾ ਵਾ ਉਹ।
ਉਹ ਕਿਹੜਾ ਰੇਟ ਤੇਲ ਮਹਿੰਗਾ? ਦੁਨੀਆ ਤੋਂ ਮਹਿੰਗਾ ਹੋ ਗਿਆ ਇਹ, ਅੱਜ ਦਾ ਹੀ ਰੇਟ ਆ ਇਹ।
ਅੱਛਾ, ਹੁਣ ਕਿੰਨਾ ਪਵਾ ਰਹੇ ਹੋ?
250 ਦਾ ਪਵਾਇਆ, ਹੁਣ ਦੇਖਦੇ ਆ ਕਿੰਨਾ ਪਾਉਂਦੇ ਆ।
ਅੱਛਾ ਜੀ।
160 ਬੋਲਦੇ ਆ।
ਪਵਾ ਲਿਆ ਤੇਲ?
ਤੇਲ ਪਵਾ ਲਿਆ ਜੀ।
ਮਿਲ ਗਿਆ?
ਮਿਲ ਗਿਆ ਜੀ।
ਅੱਛਾ।
ਬੜੇ ਔਖੇ ਹੋਏ।
ਬੜੇ ਔਖੇ ਹੋਏ।
ਹਾਂਜੀ।
ਕਿੰਨਾ ਪਵਾਇਆ?
90 ਰੁਪਏ ਦਾ।
90 ਰੁਪਏ ਦਾ ਪਵਾਇਆ।
160 ਰੁਪਏ ਲੀਟਰ ਵਾਲਾ ਬਚਾ।
ਅੱਛਾ, ਮਹਿੰਗੇ ਵਾਲਾ।
ਹਾਂਜੀ, ਮਹਿੰਗੇ ਵਾਲਾ ਜੀ।